ਤੁਹ ਜਿਹੜਾ ਇਹ ਖਬਰਨਾਮੇ ਦੇ ਨਾਲ ਜਗਤਾਰ ਸਿੰਘ ਸਵਦਾਸ ਸਵਾਲ ਕਰਦਾ ਹੈ ਜਨਾਬ ਇਹ ਆਪਣੀ ਗੁੜੀਆ ਦੀ ਗੁੜੀਆ ਹੀ ਹੈ ਜੀ ਹਨਾ ਗੁੜੀ ਦੀ ਮਤਲਬ ਏਜ ਹੈਗੀ 16 ਸਾਲ ਤੋਂ ਘੱਟ ਜੀ ਇਹਦੇ ਵਿੱਚ ਕੀ ਮੰਨੋ ਚਲੋ ਜੇ ਅਸੀਂ ਸਾਰੀ ਮਤਲਬ ਕਾਰਵਾਈ ਜਿੱਦਾਂ ਬਾਇਲੋ ਮਤਲਬ ਕਾਨੂੰਨ ਕਾਰਵਾਈ ਕਰ ਰਹੇ ਹਾਂ ਜੀ ਆਪਦੀ ਪਰ ਪੁਲਿਸ ਸਾਡੀ ਕੋਈ ਹੈਲਪ ਨਹੀਂ ਕਰ ਰਹੀ ਇਸ ਚੀਜ਼ ਦੇ ਵਿੱਚ ਕੋਲਟਾ ਮਤਲਬ ਸਾਨੂੰ ਡਰਾਇਆ ਤੇ ਧਮਕਾਇਆ ਜਾ ਰਿਹਾ ਜੀ ਉਹਨਾਂ ਵੱਲੋਂ ਵੀ ਮਤਲਬ ਪੁਲਿਸ ਵੱਲੋਂ ਵੀ ਤੋਂ ਜਿਹੜੇ ਮਤਲਬ ਮੁੰਡੇ ਵਾਲੇ ਉਹਨਾਂ ਦੇ ਘਰ ਦੇ ਵੱਲੋਂ ਵੀ ਠੀਕ ਹੈ ਮੈਨੂੰ ਮੈਂ ਨਾਲ ਥੋੜੀ ਹੈਲਪ ਕਰ ਰਿਹਾ ਤਾਂ ਮੈਨੂੰ ਵਟਸਐ ਕੱਲ ਮਤਲਬ ਜਿਹੜਾ ਇਹਨਾਂ ਨੂੰ ਨਿਸ਼ਾਨਦੇਹੀ ਕਰਵਾਈ ਉਹਦੇ ਵਿੱਚ ਕਿ ਇਹਨਾਂ ਨੇ ਮੰਨ ਕੇ ਚੱਲੋ ਜਿਹੜੇ ਸਬੂਤ ਸੀਗੇ ਉੱਥੋਂ ਆਪਣੇ ਰਿਸਪੌਂਡ ਦੇ ਕੈਮਰੇ ਵਗੈਰਾ ਸਭ ਕੁਝ ਇਹਨਾਂ ਨੇ ਗੈਪ ਕੀਤਾ ਬਹੁਤ ਸਨੇ ਪਹਿਲੇ ਹੀ ਕਿਉਂਕਿ ਉਸ ਉਹਨਾਂ ਦੀ ਮਤਲਬ ਪੂਰੇ ਤਰੀਕੇ ਨਾਲ ਉਹ ਕਰੀ ਸ਼ਾਇਰ ਕਰ ਕਰੀ ਪੁਲਿਸ ਨੇ ਪੈਸੇ ਵਗੈਰਾ ਖਾਦੇ ਹੋਏ ਹੁੰਦਾ ਸੀ ਤੇ ਸਾਡੀ ਕੋਈ ਹੈਲਪ ਨਹੀਂ ਹੋ ਰਹੀ ਜੀ ਅਸੀਂ ਮੰਨ ਕੇ ਚੱਲੋ ਜੇ ਸਾਡੀ ਪ੍ਰਸ਼ਾਸਨ ਨਹੀਂ ਗੱਲ ਸੁਣੂਗਾ ਫਿਰ ਅਸੀਂ ਆਪਦਾ ਸੰਘਰਸ਼ ਅੱਗੇ ਲੈ ਕੇ ਜਾਵਾਂਗੇ ਕਿੰਨੇ ਬੰਦੇ ਸੀ ਨੇ ਮਕਤੂਲ ਦੋ ਜਣੇ ਹੈ ਜੀ ਇੱਕ ਤਾਂ ਹੈਗਾ ਆਪਣਾ ਗੌਰਵ ਉਹਦੇ ਪਿਤਾ ਜਾਨਾ ਨਹੀਂ ਮੈਨੂੰ ਪਤਾ ਜੀ ਦੂਜਾ ਹੈਗਾ ਸ਼ਰਨ ਉਹਦੇ ਪਿਤਾ ਦਾ ਨਾਮ ਸੋਮਾ ਇਹ ਬੰਦੇ ਮਤਲਬ दारू ਦੀ ਬਲੈਕ ਬਲੂ ਵੀ ਕਰਦੇ ਆਪਾਂ ਕਨਫਰਮ ਵੀ ਕਰ ਸਕਦੇ ਜਿੱਥੇ ਮਰਜ਼ੀ ਠੀਕ ਹੈ ਜੀ दारू ਦੀ ਬਲੈਕ ਕਾਰ ਦੇ ਮਤਲਬ ਸਾਨੂੰ ਡਰਾ ਰਹੇ ਤੁਮ ਘਾ ਰਹੇ ਸੀ ਐਂ ਕਰ ਦਿਆਂਗੇ ਸਾਡੇ ਪੁਲਿਸ ਨਾਲ ਸਹਿਚਾਰਾ ਸੀ ਪੈਸੇ ਖਵਾਤੇ ਸਾਡਾ ਤੁਸੀਂ ਪੁੱਛ ਨਹੀਂ ਕਰ ਸਕਦੇ ਚੋਲੇ ਸ਼ਰੇਆਮ ਚੈਲੰਜ ਕਰ ਰਹੇ ਸਾਨੂੰ ਜੀ ਪ੍ਰਸ਼ਾਸਨ ਤੋਂ ਕਾਰਵਾਈ ਦੀ ਮੰਗ ਕਰਦੇ ਜੀ ਸਾਨੂੰ ਇਨਸਾਫ ਮਿਲਣਾ ਚਾਹੀਦਾ ਬੱਚੀ ਨੂੰ ਇਨਸਾਫ ਮਿਲਣਾ ਚਾਹੀਦਾ ਕਿਉਂਕਿ ਬੱਚੀ ਦੀ ਜ਼ਿੰਦਗੀ ਦਾ ਸਵਾਲ ਹੈ ਜੀ ਬੱਚੇ ਜੇ 16 ਸਾਲ ਤੋਂ ਘੱਟ ਆ ਜੀ ਠੀਕ ਹੈ ਜੀ ਕਿਉਂਕਿ ਬਹੁਤ ਹੀ ਮਤਲਬ ਮਾੜੀ ਗੱਲ ਹੈ ਇਹਨਾਂ ਇਹ ਉਹਨਾਂ ਦੇ ਬੇਟੇ ਦੀ ਮਾੜੀ ਅੱਖ ਸੀ ਤੇ ਉਹਨਾਂ ਦੇ ਆਪਦੇ ਦੋਸਤ ਨਾਲ ਰਲ ਕੇ ਮੇਰੀ ਗੁੜੀਆ ਦਾ ਰੇਪ ਕੀਤਾ ਸੂਲੇ ਜਾਂਦੀ ਸੀ 7:30 ਵਜੇ ਤੇ 2:00 ਵਜੇ ਭੇਜ ਦਿੰਦੇ ਸੀ ਤੇ ਗੁੜੀਆ ਦੇ ਮੈਂ 3 ਦਿਨ ਅੱਖ ਜਾਂਦੇ ਲੈ ਲਗਾਤਾਰ ਤੇ ਗੁੜੀਆ ਦੇ ਅੱਖ ਤੇ 6:00 ਵਜੇ ਸੀ ਮੈਂ ਪੁੱਛਿਆ ਤੇ ਉਹ ਕਹਿੰਦੀ ਮੰਮੀ ਮੈਨੂੰ ਬਲੈਕਮੇਲ ਕਰ ਰਹੇ ਆ ਮਕਾਨ ਮਾਲਕਾਂ ਦਾ ਮੁੰਡਾ ਤੇ ਉਹਦਾ ਦੋਸਤ ਰਲ ਕੇ ਤੇ ਮੈਂ ਪੁਲਿਸ ਕਾਰਵਾਈ ਕੀਤੀ ਤੇ ਪੁਲਿਸ ਕਾਰਵਾਈ ਦੇ ਵਿੱਚ ਪੁਲਿਸ ਨੇ ਮੇਰੀ ਕਾਰਵਾਈ ਸੁਣੀ ਨਹੀਂ ਗਈ ਤੇ ਮੈਂ ਟੈਸਟ ਕਰਾਇਆ ਤੇ ਟੈਸਟ ਸੱਚਾ ਦਿਨ ਬਾਅਦ ਆਏ ਤੇ ਹੁਣ ਵੀ ਸਬੂਤ ਮਟਾ ਰਹੇ ਆ ਜਿੱਥੇ ਜਿੱਥੇ ਕੁੜੀਆਂ ਨੂੰ ਲੈ ਕੇ ਜਾਂਦੇ ਸੀਗੇ ਹਾਂਜੀ ਇੱਕ ਸ਼ਰਨ ਮੁੰਡਾ ਸੀ ਤੇ ਇੱਕ ਸੰਜੇਨਗਰ ਵਾਸੀ ਤੇ ਇੱਕ ਸ਼ਰਨ ਮੁੰਡਾ ਸੀਗਾ ਤੇ ਇੱਕ ਗੌਰਵ ਸੀਗਾ ਤੇ ਸ਼ਰਨ ਨੂੰ ਫੜਿਆ ਫੜ ਲਿਆ ਸੀਗਾ ਜੀ ਅਰੈਸਟ ਕਰ ਲਿਆ ਸੀ ਫੇਰ ਛੱਡਤਾ ਤੇ ਉਸ ਤੋਂ ਬਾਅਦ ਵਿੱਚ ਪੁਲਸ ਕੋਈ ਵੀ ਪੈਸੇ ਖਾਈ ਬੈਠੇ ਆ ਤੇ ਕੋਈ ਵੀ ਮੇਰੀ ਸੁਣਾਈ ਨਹੀਂ ਹੋ ਰਹੀ ਜੀ ਕੋਈ ਕਾਰਵਾਈ ਨਾ ਹੋਈ ਤਾਂ ਫਿਰ ਕੀ ਹੋਊਗਾ ਕਾਰਵਾਈ ਨਾ ਹੋਈ ਤਾਂ ਜੀ ਅਸੀਂ ਧਰਨਾ ਪੇਸ਼ ਕਰਾਂਗੇ ਜੀ ਕਿ ਸਾਡੇ ਸਿਟੀ ਫਰੀ ਕੋਟ ਵਿਖੇ 197 ਉਹਦਾ ਪੱਛਮੀ ਖਰਨਾ ਪੋਸਟਕ ਬਕ ਦਾ ਦਰਜ ਕੀਤਾ ਗਿਆ ਸੀ ਉਸ ਵਿੱਚ ਦੋ ਦੋ ਜਿਹੜਾ ਪਰਿਵਾਰ ਵੱਲੋਂ ਵਿਕਟਮ ਵੱਲੋਂ ਦੋ ਜਣਿਆਂ ਦਾ ਨਾਲ ਖਾਏ ਗਏ ਸਨ ਸ਼ਮਜੀਤ ਅਤੇ ਇੱਕ ਹੋਰ ਨਾਂ ਦੇ ਜਿਹੜੇ ਦੋ ਲੜਕੇ ਸੀਗੇ ਤੇ ਇਸ ਵਿੱਚ ਜਿਹੜੀ ਅਸੀਂ ਕਾਫੀ ਨਿਕਾਇਨਾ ਤਫਤੀਸ਼ ਕਰ ਰਹੇ ਹਾਂ ਵੀ ਇਹ ਮਕਦਮਾ ਸਹੀ ਤਥਾਂ ਦੇ ਅਧਾਰ ਤੇ ਦਰਜ ਕੀਤਾ ਗਿਆ ਜਾਂ ਕਿਸ ਤਰ੍ਹਾਂ ਇਸ ਇੱਕ ਤਫਤੀਸ਼ ਦਾ 파ਟ ਹੈ ਤੇ ਜੇਕਰ ਕੋਈ ਵੀ ਐਵਿਡੈਂਸ ਸਾਹਮਣੇ ਆਏਗੀ ਤਾਂ ਇਹਨਾਂ ਦੀ ਬਹੁਤ ਜਲਦੀ ਚਲਦੇ ਅਸੀਂ ਅੰਗਿਫਤਾਈ ਕਰਾਂਗੇ ਡਾਇਰੈਕਟਰ ਨੂੰ ਮੈਂ ਦੋਚ ਰਹੀ ਸੀ ਕਿ ਪੁੰਜ ਪੈਸੇ ਲੱਗੇ ਜਾ ਰਹੇ ਨੇ ਨਹੀਂ ਇਹੋ ਜਿਹਾ ਅਜੇ ਤੱਕ ਸਾਡੇ ਕੋਲ ਨਹੀਂ ਕੋਈ ਪੁਨਜੀ ਕੋਈ ਨਾ ਲਿਖਤੀ ਨਾ ਹੈ ਇਹ ਪੈਸੇ ਵਾਲੀ ਜਿਹੜੀ ਗੱਲ ਕੋਈ ਇਸ ਤਰ੍ਹਾਂ ਇੱਕ ਵੀਡੀਓ ਵਾਇਰਲ ਹੋਈ ਹੈ ਉਹਨ ਦੇ ਲੜਕੀ ਦੇ ਮਾਤਾ ਵੱਲੋਂ ਦੇਖ ਲਈਏ ਸੁਣ ਲਓ ਅੱਜ ਤੱਕ ਇਹ ਕਿ ਇਸ ਨੂੰ ਅਸੀਂ ਜਿਹੜੀ ਇਨਵੈਸਟੀਗੇਸ਼ਨ ਕਰਾਂਗੇ ਕੋਈ ਅਜੇ ਤੱਕ ਕੋਈ ਗੱਲ ਨਹੀਂ ਸਾਹਮਣੇ ਆਈ ਐਸਾ ਲੈਂਦੇ ਪਰ ਇਹਦੀ ਜਿਹੜੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਤੇ ਅਤੇ ਜਿਹੜੀ ਇਨਸਪੈਕਟਰ ਇਨਸਪੈਕਟਰ ਪਰਮਜੀਤ ਕੌਰ ਉਹ ਉਹਨਾਂ ਵੱਲੋਂ ਜਿਹੜੀ ਇਨਵੈਸਟੀਗੇਸ਼ਨ ਅਮਲ ਵਿੱਚ ਲੈਂਦੀ ਜਾ ਰਹੀ ਹੈ ਤੇ ਜੋ ਤੱਥਾਂ ਤੇ ਜੋ ਸਹੀ ਹੋਏਗਾ ਉਹੋ ਜੀ ਕਰੇਗਾ